ਭਈਆਂ ਨੂੰ ਵੀ ਲੁੱਟ ਕੇ ਲੈ ਗਏ, ਉਹ ਤਾਂ ਜਿਹੜੇ ਲੱਡੂ ਵੇਚਦੇ ਉਹਨਾਂ ਨੂੰ ਵੀ ਲੁੱਟ ਕੇ ਲੈ ਗਿਆ। ਮੈਨੂੰ ਨਾ ਮੇਰਾ ਮੁੱਲ ਮਿਲਿਆ, ਨਾ ਮੈਨੂੰ ਵਿਆਜ ਮਿਲਿਆ, ਮੇਰਾ ਕੁਛ ਨਹੀਂ ਮਿਲਿਆ, ਮੈਨੂੰ ਖਾ ਕੇ ਨਿਕਲ ਗਿਆ ਸੱਤ ਲੱਖ ਰੁਪਈਆ ਮੇਰਾ। ਉਹ ਜਿੱਥੇ ਵੀ ਹੈਪੀ ਹੈਗਾ, ਤੂੰ ਰੱਬ ਦੇ ਵਾਸਤੇ ਮਿਹਰ ਕਰ, ਆ ਜਾ, ਸਾਨੂੰ ਪੈਸੇ ਦੇ ਜਾ ਸਾਨੂੰ ਜਨਤਾ ਨੂੰ।
ਸਾਡੀਆਂ ਚਾਰ ਕਮੇਟੀਆਂ ਸੀ ਚਾਰ ਲੱਖ ਦੀਆਂ। ਚਲੋ ਸਾਡੀਆਂ ਬਾਰਾਂ ਕਿਸ਼ਤਾਂ ਗਈਆਂ ਸੀ ਉਹਨਾਂ ਨੂੰ। ਹੁਣ ਅਸੀਂ ਚੱਕਣੀ ਸੀ ਕਮੇਟੀ, ਬਸ ਉਹ ਬਾਅਦ ਚੋਂ ਖਬਰ ਹੀ ਮਿਲੀ ਹੈ ਸਾਨੂੰ ਕਿ ਇਹ ਭੱਜ ਗਿਆ ਹੈ।
ਸਾਰੇ ਸ਼ਹਿਰ ਨੂੰ ਲੁੱਟਿਆ ਔਰ ਆਸੇ-ਪਾਸੇ ਦੇ ਕਸਬੇ ਨੂੰ ਵੀ ਉਹਨੇ ਲੁੱਟਿਆ, ਔਰ ਪਰਮਾਤਮਾ ਦਾ ਨਾਮ ਇੰਨਾ ਲੈਂਦਾ ਸੀ, ਮੈਂ ਕਹਿੰਦਾ ਸਾਡਾ ਤਾਂ ਹੁਣ ਕੀ ਹਾਲ ਕਰੀਏ, ਜਿਹੜਾ ਕੋਈ ਵੈਸੇ ਵੀ ਪਰਮਾਤਮਾ ਦਾ ਨਾਮ ਲੈਂਦਾ, ਸਾਨੂੰ ਉਹਦੇ ਵਿੱਚੋਂ ਵੀ ਉਹ ਦਿਸਣ ਲੱਗ ਪੈਂਦਾ। ਇੱਕ ਵਾਰ ਉਸ ਇਨਸਾਨ ਨੇ ਮੇਰੀ ਉਸ ਵੇਲੇ ਮਦਦ ਕੀਤੀ ਸੀ ਜਿਸ ਵੇਲੇ ਸ਼ਾਇਦ ਰੱਬ ਵੀ ਮੇਰੇ ਤੋਂ ਰੁੱਸਿਆ ਹੋਇਆ ਸੀ। ਉਸ ਵਿਸ਼ਵਾਸ ਤੇ ਲੈ ਕੇ ਯਾਰ ਆਹ ਦੇਖੋ ਸਾਡੀ ਕਿਸਮਤ ਖੜ ਗਈ ਤੇ ਅਸੀਂ ਉਸ ਬੰਦੇ ਤੇ ਵਿਸ਼ਵਾਸ ਕਰਕੇ ਆਪਣਾ ਸਾਰਾ ਕੁਝ ਉਹਦੀ ਝੋਲੀ ਪਾਤਾ, ਜਿਹੜਾ ਅੱਜ ਉਹ ਲੁੱਟ ਕੇ ਫਰਾਰ ਹੋ ਗਿਆ। ਦੋ ਬੰਦੇ ਵਿਚਾਰੇ ਸਿਨੇਮਾ ਰੋਡ ਤੇ ਫੜੀ ਲਾਉਂਦੇ, ਉਹਨਾਂ ਨੇ ਸਾਰੀ ਉਮਰ ਦੀ ਕਮਾਈ, ਮਤਲਬ ਉਹਨਾਂ ਨੇ ਤਕਰੀਬਨ ਤੇਰਾਂ ਲੱਖ ਰੁਪਈਆ ਉਹਨਾਂ ਭਰਾਵਾਂ ਦਾ ਇਸ ਬੰਦੇ ਦਾ ਕਹਿੰਦਾ, ਕਈ ਤਾਂ ਬੰਦੇ ਮੋੜੇ ਵੀ ਨਹੀਂ ਆਉਂਦੇ।
ਤੁਹਾ- ਤੁਹਾਡਾ ਕਿੰਨਾ ਨੁਕਸਾਨ ਹੋ ਗਿਆ ਜੀ?
ਮੇਰਾ ਭਾਈ ਬਾਰਾਂ ਲੱਖ ਦਾ ਹੋਇਆ ਭਾਜੀ। ਬਾਰਾਂ ਲੱਖ ਤੋਂ ਇੱਕ ਲੱਖ ਸੱਠ ਹਜ਼ਾਰ ਮੈਨੂੰ ਵਾਪਸ ਦਿੱਤਾ ਭਾਜੀ ਉਹਨੇ ਬਸ।
ਤੇ ਬਾਈ ਜੀ, ਭਰੋਸਾ ਕਰਕੇ ਕੋਈ ਕਿਸੇ ਤੇ ਕੋਈ ਇੱਕ ਰੁਪਈਆ ਤੱਕ ਨਹੀਂ ਦਿੰਦਾ, ਤੁਸੀਂ ਬਾਰਾਂ ਲੱਖ ਕਿਵੇਂ ਦੇ ਦਿੱਤਾ ਜੀ?
ਭਾਈ ਉਹ ਅੱਜ ਤੋਂ ਥੋੜ੍ਹਾ ਵੀ ਵੀਹ ਪੱਚੀ ਸਾਲ ਪੁਰਾਣਾ ਸੀਗਾ ਭਾਈ ਉਹ, ਅੱਜ ਤੋਂ ਥੋੜ੍ਹਾ ਬੰਦਾ ਸੀਗਾ ਭਾਈ। ਸਾਨੂੰ ਦੇ ਜਾਂਦਾ ਸੀ, ਲੈ ਜਾਂਦਾ ਸੀ, ਦੇ ਜਾਂਦਾ ਸੀ, ਲੈ ਜਾਂਦਾ ਸੀ ਕਮੇਟੀਆਂ। ਇੱਦਾਂ ਹੀ ਕਿਹੜਾ ਭਾਈ ਹੁਣ ਆਪਾਂ ਹੁਣ ਉਹਨੇ ਭਾਈ ਕੰਮ ਖਰਾਬ ਹੋਇਆ ਚਾਰ ਕੁ ਮਹੀਨੇ ਤੋਂ ਭਾਈ ਉਹਦਾ। ਭਾਈ ਸਾਨੂੰ ਇਹ ਲੱਗਦਾ ਵੀ ਉਹਨੇ ਸੱਟਾ ਆਈ ਪੀ ਐਲ ਖੇਡਿਆ ਭਾਜੀ। ਇਹ ਸਾਨੂੰ ਸਾਨੂੰ ਆਈ ਪੀ ਐਲ ਉਦੋਂ ਸਟਾਰਟ ਹੋਏ, ਆਈ ਪੀ ਐਲ ਖਤਮ ਹੋਣ ਤੇ ਦੌੜ ਗਿਆ ਭਾਜੀ। ਸਾਨੂੰ ਤਾਂ ਇਹੀ ਲੱਗਿਆ ਆਈ ਪੀ ਐਲ ਹਾਰਿਆ ਭਾਜੀ ਉਹ।
ਉਹਦੀ ਫੈਮਿਲੀ ਵੀ ਨਾਲ ਇਨਵੋਲਵ ਆ ਸਾਰੀ। ਜਿਹੜਾ ਉਹਦਾ ਬਾਹਰ ਆਸਟ੍ਰੇਲੀਆ ਭਤੀਜਾ ਨਾ, ਸਾਰੀ ਪੇਮੈਂਟ ਉਹਨੂੰ ਕਨਵਰਟ ਕੀਤੀ ਗਈ ਹੋਈ ਆ। ਉਹ 'ਤੇ ਕੋਈ ਐਕਸ਼ਨ ਨਹੀਂ ਆ ਰਿਹਾ। ਅੱਜ ਵੀ ਭਤੀਜਾ ਕਹਿ ਰਿਹਾ ਕਿ ਮੇਰਾ ਚਾਚਾ ਇਨਵੋਲਵ ਨਹੀਂ ਆ। ਮੈਂ ਹੁਣ ਵੀ ਕਹੂੰਗਾ ਸਾਰੀ ਫੈਮਿਲੀ ਇਨਵੋਲਵ ਆ।
ਮੈਨੂੰ ਮੰਗਲਵਾਰ ਦਾ ਟਾਈਮ ਦਿੱਤਾ। ਮੰਗਲਵਾਰ ਕਹਿੰਦਾ ਭਾਈ ਪੰਜ ਵਜੇ ਤੁਹਾਨੂੰ ਪੈਸੇ ਮਿਲ ਜੂਗੇ, ਤਿੰਨ ਲੱਖ ਰੁਪਈਆ। ਤੇ ਮੰਗਲਵਾਰ ਡੇਢ ਵਜੇ ਫੋਨ ਕੀਤਾ, ਗੱਲ ਕੀਤੀ, ਢਾਈ ਵਜੇ ਫੋਨ ਬੰਦ। ਮੈਂ ਘਰ ਗਿਆ ਤੇ ਘਰ ਲੌਕ ਲੱਗਾ ਹੋਇਆ ਸੀ।
Snapchat filters and lenses are a great way to add some extra excitement to your snaps. Tell a story or just connect with your friends. I have great fun creating funny content to show my family and friends. Using this crying filter lens, it's just hilarious, isn't it? Download Snapchat now to have fun with these cool lenses and filters. And don't forget to share with your family and friends.
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਜੇਕਰ ਤੁਸੀਂ ਕਮੇਟੀਆਂ ਪਾਉਂਦੇ ਹੋ ਜਾਂ ਕਿਸੇ ਤੇ ਭਰੋਸਾ ਕਰਕੇ ਕਮੇਟੀਆਂ ਪਾ ਰਹੇ ਹੋ, ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ।
ਇਸ ਵਕਤ ਅਸੀਂ ਫਗਵਾੜਾ ਸ਼ਹਿਰ ਦੇ ਵਿੱਚ ਪਹੁੰਚੇ ਹਾਂ। ਆ ਵੱਡੀ ਗਿਣਤੀ ਦੇ ਵਿੱਚ ਫਗਵਾੜਾ ਸ਼ਹਿਰ ਦੀਆਂ ਵੱਖੋ ਵੱਖਰੀਆਂ ਦੁਕਾਨਾਂ ਦੇ ਦੁਕਾਨਦਾਰ ਨੇ। ਇਹ ਕੈਮਰੇ ਅੱਗੇ ਆਪਣਾ ਦੁੱਖ ਸੁਣਾਉਣਾ ਚਾਹੁੰਦੇ ਨੇ, ਕਿਉਂਕਿ ਇਹਨਾਂ ਨੇ ਕਿਸੇ ਇੱਕ ਵਿਅਕਤੀ ਤੇ ਅੱਖਾਂ ਬੰਦ ਕਰਕੇ, ਜਿਵੇਂ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਕਹਿੰਦੇ ਆ ਕਿ ਭਰੋਸਾ ਕਰਨਾ, ਉਹ ਭਰੋਸਾ ਇਹਨਾਂ ਨੇ ਇਸ ਇੱਕ ਵਿਅਕਤੀ ਤੇ ਕਰ ਲਿਆ ਸੀ, ਤਾਂ ਉਹ ਵਿਅਕਤੀ ਕਰੋੜਾਂ ਰੁਪਈਆਂ ਦੀਆਂ ਕਮੇਟੀਆਂ ਇਹਨਾਂ ਲੋਕਾਂ ਦੀਆਂ ਮਾਰ ਗਿਆ ਹੈ। ਤਾਂ ਦੁੱਖ ਜਾਣਦੇ ਆ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਉਸ ਵਿਅਕਤੀ ਤੱਕ ਇਹ ਖਬਰ ਜ਼ਰੂਰ ਪਹੁੰਚੇ। ਸਾਡੇ ਨਾਲ ਅਹ, ਸੋਨੂ ਬਾਈ ਜੀ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਛਾ, ਸ਼ੁਰੂਆਤ ਦੇ ਵਿੱਚ ਮੈਂ ਇਹ ਜ਼ਿਕਰ ਕੀਤਾ ਕਿ ਜੇਕਰ ਤੁਸੀਂ ਕਮੇਟੀਆਂ ਪਾਉਂਦੇ ਹੋ, ਦਰਸ਼ਕਾਂ ਨੂੰ ਇਹ ਕਿਹਾ ਕਿ ਜਾਂ ਤੁਸੀਂ ਕਿਸੇ ਤੇ ਭਰੋਸਾ ਕਰਕੇ ਕਮੇਟੀਆਂ ਪਾ ਰਹੇ ਹੋ, ਇਹ ਖਬਰ ਤੁਹਾਡੇ ਵਾਸਤੇ ਬੇਹੱਦ ਜ਼ਰੂਰੀ ਹੈ। ਇਹ ਜ਼ਰੂਰੀ ਕਿਉਂ ਹੈਗੀ ਖਬਰ ਜੀ?
ਮੈਂ ਤੁਹਾਨੂੰ ਦੱਸਦਾ, ਸਭ ਤੋਂ ਪਹਿਲਾਂ ਮੈਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਰਹੀਆਂ ਦਰਸ਼ਕਾਂ ਦਾ, ਸੰਗਤਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਪਹਿਲਾਂ ਵੀ ਸਾਡੀਆਂ ਵੀਡੀਓ ਵਾਇਰਲ ਕੀਤੀਆਂ, ਔਰ ਤੁਹਾਡੇ ਚੈਨਲ ਦਾ ਵੀ ਮੈਂ ਸਿਮਰਨ ਢਿੱਲੋਂ ਸਾਹਿਬ, ਤੁਹਾਡੀ ਟੀਮ ਦਾ ਵੀ ਧੰਨਵਾਦੀ ਹਾਂ। ਗੱਲ ਮੈਂ ਇੱਥੋਂ ਸ਼ੁਰੂ ਕਰਦਾ, ਅਸੀਂ ਕਮੇਟੀਆਂ ਪਾਈਆਂ, ਅਸੀਂ ਕੋਈ ਕਿਸੇ ਦੀ ਰੋਟੀ ਵਿੱਚ ਜ਼ਹਿਰ ਨਹੀਂ ਪਾਤਾ। ਸਾਡੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖ ਕੇ ਲੋਕਾਂ ਨੇ ਸਾਡੇ ਨਾਲ ਸਿੰਪਥੀ ਵੀ ਬੜੀ ਕੀਤੀ ਹੈ, ਪਰ ਕੁਝ ਲੋਕ ਸਾਨੂੰ ਬਹੁਤ ਭੱਦੀ ਸ਼ਬਦਾਵਲੀ ਕਮੈਂਟਾਂ ਵਿੱਚ ਬੋਲ ਰਹੇ ਨੇ ਵੀ ਤੁਸੀਂ ਲਾਲਚੀ ਹੋ। ਉਹ ਯਾਰ, ਜੇ ਆਪਣੇ ਬੱਚਿਆਂ ਦੇ ਲਈ ਇੰਨੀ ਕੁ ਪੂੰਜੀ ਕਿਸੇ ਆਪਣੇ ਵਿਸ਼ਵਾਸ ਦੇ ਤੌਰ ਤੇ ਅਸੀਂ ਕਿਸੇ ਸੱਜਣ ਕੋਲ ਰੱਖ ਕੇ ਪਾ ਲਈ ਹੈ ਕਮੇਟੀ, ਤਾਂ ਯਾਰ ਅਸੀਂ ਕੋਈ ਗੁਨਾਹ ਤਾਂ ਨਹੀਂ ਕਰਤਾ। ਲੋਕ ਕਹਿੰਦੇ ਨੇ ਬੈਂਕ ਨੇ, ਉਹ ਯਾਰ ਬੈਂਕਾਂ ਵਿੱਚ ਵੀ ਤਾਂ ਫਿਰ ਲਾਲਚੀ ਹੋ ਗਏ ਆਪਣਾ ਥੋੜਾ ਬਹੁਤਾ ਇੰਟਰਸਟ ਲੈਣ ਨੂੰ। ਇਹ ਮੈਂ ਸਿਰਫ ਲਫ਼ਜ਼ ਉਹਨਾਂ ਲੋਕਾਂ ਲਈ ਕਹਿ ਰਿਹਾ ਜਿਹੜੇ ਸਾਨੂੰ ਨਾ ਜਾਣਦੇ ਹੋਏ ਸਾਡੇ ਉਹਨਾਂ ਵੀਡੀਓਜ਼ ਦੇ ਥੱਲੇ ਕਮੈਂਟ ਦੇ ਰਹੇ ਨੇ। ਕਮੇਟੀਆਂ ਪਾਉਣੀਆਂ ਕੋਈ ਗੁਨਾਹ ਨਹੀਂ, ਹਰ ਬੰਦਾ ਯਾਰ ਆਪਣੀ ਰੋਟੀ ਰੋਟੀ ਦੀ ਪੂੰਜੀ ਇੰਨੀ ਕੁ ਜੋੜਦਾ। ਉਸ ਬੰਦੇ ਦੀ ਜਿਹੜੀ ਅਸੀਂ ਸੰਜੀਵ ਸ਼ਰਮਾ ਦੀ ਗੱਲ ਕਰਦੇ ਹਾਂ, ਉਹ ਇੱਕ ਨਹਾਇਤ ਸ਼ਰੀਫ ਬੰਦਾ ਸੀ, ਤਾਂ ਹੀ ਉਹਦੇ ਤੇ ਲੋਕਾਂ ਨੇ ਇੰਨਾ ਕਰੋੜਾਂ ਦਾ ਵਿਸ਼ਵਾਸ ਕੀਤਾ। ਪੱਚੀ ਸਾਲ ਤੋਂ ਸਾਡੇ ਬਾਜ਼ਾਰ ਦੇ ਨਾਲ ਜੁੜਿਆ ਸੀ। ਜੇ ਕਿਸੇ ਨੂੰ ਕਮੇਟੀ ਪੰਦਰਾਂ ਤਰੀਕ ਨੂੰ ਚਾਹੀਦੀ ਹੁੰਦੀ ਸੀ ਤਾਂ ਉਹ ਲੋਕਾਂ ਦੀ ਦੁਰਦਸ਼ਾ ਦੇਖ ਕੇ ਜਾਂ ਉਹਨਾਂ ਦੀ ਲੋੜ ਦੇਖ ਕੇ ਉਹਨੂੰ ਦਸ ਨੂੰ ਵੀ ਦੇ ਜਾਂਦਾ ਸੀ। ਉਹਨੇ ਆਪਣਾ ਵਿਸ਼ਵਾਸ ਇਦਾਂ ਦਾ ਬਣਾਇਆ ਸੀ। ਅੱਜ ਵੀ ਅਸੀਂ ਉਹਨਾਂ ਦੀ ਭਾਵੇਂ ਪੰਜਾਬ ਪੱਧਰ ਦੇ ਉੱਤੇ ਕੰਪਲੇਂਟ ਕੀਤੀ ਹੈ, ਪਰ ਅੱਜ ਵੀ ਆ ਗਊਸ਼ਾਲਾ ਦੇ ਪਵਿੱਤਰ ਸਥਾਨ ਤੇ ਅਸੀਂ ਖੜੇ ਹਾਂ। ਅੱਜ ਵੀ ਕਈ ਉਹਦੀਆਂ ਪੁਰਾਣੀਆਂ ਸਾਡੇ ਨਾਲ ਕੀਤੀਆਂ ਹੋਈਆਂ ਸਿੰਪਥੀਆਂ ਦੀ ਜਾਂ ਸਾਡੀਆਂ ਕੀਤੀਆਂ ਮਦਦਾਂ ਦੀ ਦੇਖ ਕੇ ਸਾਡਾ ਉਹਨੂੰ ਮਾੜਾ ਕਹਿਣ ਨੂੰ ਦਿਲ ਨਹੀਂ ਕਰਦਾ, ਪਰ ਉਹਦੇ ਮਾੜੇ ਹਾਲਾਤ ਮੈਨੂੰ ਜੋ ਮੈਂ ਅਬਜ਼ਰਵ ਕੀਤਾ, ਜੋ ਆਪਣਾ ਐਨਾਲਿਸਿਸ ਕੀਤਾ, ਸ਼ਾਇਦ ਉਹਨੇ ਕਿਸੇ ਦੜੇ ਸੱਟੇ ਦੇ ਵਿੱਚ ਰੁਪਈਆ ਇੰਨਾ ਮੋਟਾ ਹਾਰ ਦਿੱਤਾ ਜਿਹਦੇ ਡਰ ਤੋਂ ਉਹ ਇੱਥੋਂ ਭੱਜ ਗਿਆ।
ਅੱਛਾ, ਅਮਾਉਂਟ ਦੀ ਆਪਾਂ ਗੱਲ ਕਰ ਲਈਏ, ਰਕਮ ਦੀ ਗੱਲ ਕਰ ਲਈਏ, ਕਿੰਨੀ ਕੁ ਰਕਮ ਹੈ ਜਿਹੜੀ ਤੁਹਾਡੀਆਂ ਕਮੇਟੀਆਂ ਦੀ ਉਹਨਾਂ ਨੇ ਮਾਰ ਲਈ ਹੈ ਜੀ?
ਪੂਰੇ ਫਗਵਾੜੇ ਦੀ ਜੇ ਗੱਲ ਕਰੀਏ, ਜਿਹੜਾ ਸਾਡੇ ਨੋਟ ਇੱਕ ਪੇਪਰ ਦੇ ਉੱਤੇ ਕਾਊਂਟ ਕੀਤਾ, ਦਸ ਤੋਂ ਪੰਦਰਾਂ ਕਰੋੜ ਰੁਪਈਆ।
ਤੁਹਾਡੇ ਕਿੰਨੇ ਪੈਸੇ ਸੀ ਜੀ?
ਮੇਰੇ ਸਾਢੇ ਅੱਠ ਲੱਖ ਰੁਪਈਆ, ਕਿਸੇ ਦਾ ਪੈਂਤੀ ਲੱਖ, ਕਿਸੇ ਦਾ ਤੀਹ ਲੱਖ, ਕਿਸੇ ਦਾ ਤੇਈ ਲੱਖ, ਕਿਸੇ ਦਾ ਬਾਰਾਂ ਲੱਖ, ਮਤਲਬ ਇਹ ਕਿੰਨੀ ਕੁ ਤੁਸੀਂ ਅਮਾਉਂਟ ਕਹਿ ਲਓਗੇ। ਹੁਣ ਵੀ ਮੈਂ ਕਹਿੰਦਾ ਵੀ ਕਈਆਂ ਨੇ ਬੇਭੱਦੇ ਕਮੈਂਟ ਕਰਨੇ। ਦੋਸਤੋ, ਕਹਿੰਦੇ ਹੁੰਦੇ ਆ ਤੱਤੀ ਰੇਤਾ ਦੇ ਦਾਣੇ ਟੱਪਦੇ ਕਿਉਂ ਆ, ਕਦੀ ਆਪਣਾ ਆਪ ਰੱਖ ਕੇ ਦੇਖਿਓ ਤੁਸੀਂ।
ਵੀ ਟੱਪੂਗੇ ਯਾਰ, ਅਸੀਂ ਕੋਈ ਗੁਨਾਹ ਨਹੀਂ ਕਰ ਲਿਆ। ਆਪਣੇ ਬੱਚਿਆਂ ਦੀ ਖਾਤਰ ਅਸੀਂ ਛੋਟੀ ਜਿਹੀ ਪੂੰਜੀ ਜੋੜੀ ਆ ਵੀ ਚਲੋ ਯਾਰ ਵੀਹ ਮਹੀਨਿਆਂ ਦੀ ਕਮੇਟੀ ਆ, ਪੰਜ ਲੱਖ ਦੀ ਕਮੇਟੀ ਆ ਜਾਂ ਦਸ ਲੱਖ ਦੀ ਕਮੇਟੀ ਆ, ਸਾਨੂੰ ਕੁਛ ਥੋੜਾ ਬਹੁਤਾ ਲਿਟਲ ਬਿਟ ਪ੍ਰੋਫਿਟ ਆ ਜਾਏਗਾ। ਸਾਰੀ ਦੁਨੀਆ ਪਾਉਂਦੀ ਆ ਯਾਰ।
ਅਸਲ 'ਚ ਕਮੇਟੀਆਂ ਹੁੰਦਾ ਕੀ ਹੈ, ਇੱਕ ਵਾਰ ਇਹ ਐਕਸਪਲੇਨ ਕਰ ਦਿਓ। ਜਿਵੇਂ ਤੁਸੀਂ ਕਹਿ ਰਹੇ ਹੋ ਸਾਡੇ ਨਾਲ ਠੱਗੀ ਹੋ ਗਈ ਹੈ, ਉਹ ਸਾਡੇ ਪੈਸੇ ਲੈ ਕੇ ਭੱਜ ਗਿਆ ਹੈ ਕਮੇਟੀਆਂ ਪਾਉਣ ਵਾਲਾ ਬੰਦਾ, ਇਹ ਕਮੇਟੀਆਂ ਹੁੰਦੀਆਂ ਕੀ ਹੈ ਜੀ?
ਹਾਂਜੀ ਹਾਂਜੀ ਕਮੇਟੀਆਂ ਇਹ ਹੁੰਦੀਆਂ ਨੇ ਜੀ, ਮੰਨ ਲਓ ਦਸ ਲੱਖ ਦੀ ਕਮੇਟੀ ਹੈ, ਉਹਦੇ ਵਿੱਚ ਵੀਹ ਮੈਂਬਰ ਬਣ ਜਾਣੇ ਨੇ, ਪੰਜਾਹ ਹਜ਼ਾਰ ਰੁਪਈਆ ਮਹੀਨੇ ਦਾ ਹੋ ਗਿਆ ਇੱਕ ਬੰਦੇ ਦਾ। ਉਹਦੇ ਵਿੱਚ ਫਿਰ ਬੰਦਾ ਕਹਿੰਦਾ ਇਦਾਂ ਵੀ ਮੈਂ ਤਿੰਨ ਲੱਖ ਘਾਟੇ ਤੇ ਚੱਕ ਲੈਣਾ ਜਾਂ ਚਾਰ ਲੱਖ ਘਾਟੇ ਤੇ ਜਾਂ ਢਾਈ ਲੱਖ ਘਾਟੇ ਤੇ ਚੱਕ ਲੈਣਾ। ਉਹ ਜਿਹੜਾ ਢਾਈ ਲੱਖ ਘਾਟਾ ਹੁੰਦਾ ਹੈ, ਉਹ ਢਾਈ ਲੱਖ ਘਾਟਾ is divided by twenty percent, ਉਹ ਉਹਨਾਂ ਦੇ ਵਿੱਚ ਪਰਸਨ ਦੇ ਵਿੱਚ ਡਿਵਾਈਡ ਹੋ ਜਾਂਦਾ ਹੈ, ਉਨੀ ਪੰਜਾਹ ਹਜ਼ਾਰ ਤੋਂ ਰਕਮ ਘਟ ਜਾਂਦੀ ਹੈ। ਇਹ ਪੀੜ੍ਹੀ ਦਰ ਪੀੜ੍ਹੀ, ਸਲੈਬ ਦਰ ਸਲੈਬ, ਉਹ ਉਸ ਬੰਦੇ ਨੂੰ ਥੋੜਾ ਥੋੜਾ ਦਸ ਦਸ ਵੀਹ ਵੀਹ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਪ੍ਰੋਫਿਟ ਹੁੰਦਾ ਰਹਿੰਦਾ। ਜਿੱਦਾਂ ਹੁਣ ਮੈਂ ਅਠਾਰਾਂ ਕਮੇਟੀਆਂ ਦੇ ਚੁੱਕਾ ਸੀ, ਮੈਨੂੰ ਕਮੇਟੀ ਦੀ ਲੋੜ ਪਈ ਜਨਵਰੀ ਮਹੀਨੇ, ਜਿੱਥੋਂ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਮੇਰੇ ਘਰ ਦੇ ਵਿੱਚ ਕੋਈ ਜ਼ਰੂਰੀ ਕਾਰਜ ਸੀਗਾ, ਉਸ ਕਾਰਜ ਦੇ ਬਿਹਾਫ ਤੇ ਮੈਂ ਉਹਦੇ ਕੋਲ ਕਮੇਟੀ ਮੰਗੀ ਤੇ ਉਹਨੇ ਮੈਨੂੰ ਮਤਲਬ ਬਰਫ਼ ਦਾ ਮੁੰਡਾ ਦੇਣਾ ਸ਼ੁਰੂ ਕਰਤਾ। ਮੁੰਡਾ ਦੇ ਦਿੰਦਾ ਸੀ ਬਰਫ਼ ਦਾ, ਘਰ ਆਉਂਦੇ ਖੁਰ ਜਾਂਦਾ ਸੀ। ਜਦੋਂ ਮੈਂ ਉਹਦੇ ਤੇ ਥੋੜਾ ਜਿਹਾ ਦਬਾਅ ਪਾਇਆ, ਯਾਰ ਮੇਰੇ ਘਰ ਇਦਾਂ ਦਾ ਕਾਰਜ ਆ, ਉਹਨੇ ਮੈਨੂੰ ਚੈੱਕ ਦੇ ਦਿੱਤੇ, ਇੰਨੀ ਤਰੀਕ ਨੂੰ ਚੈੱਕ ਲਾ ਲਈਓ। ਉੱਥੇ ਹੀ ਬਸ ਸਾਰਾ ਉਹਦਾ ਚੌੜ ਚਾਨਣ ਮੂਹਰੇ ਆ ਗਿਆ। ਸਾਰੇ ਸ਼ਹਿਰ ਨੂੰ ਲੁੱਟਿਆ ਔਰ ਆਸੇ-ਪਾਸੇ ਦੇ ਕਸਬੇ ਨੂੰ ਵੀ ਉਹਨੇ ਲੁੱਟਿਆ, ਔਰ ਪਰਮਾਤਮਾ ਦਾ ਨਾਮ ਇੰਨਾ ਲੈਂਦਾ ਸੀ। ਮੈਂ ਕਹਿੰਦਾ ਸਾਡਾ ਤਾਂ ਹੁਣ ਕੀ ਹਾਲ ਕਰੀਏ, ਜਿਹੜਾ ਕੋਈ ਵੈਸੇ ਵੀ ਪਰਮਾਤਮਾ ਦਾ ਨਾਮ ਲੈਂਦਾ, ਸਾਨੂੰ ਉਹਦੇ ਵਿੱਚੋਂ ਵੀ ਉਹ ਦਿਸਣ ਲੱਗ ਪੈਂਦਾ।
ਅੱਛਾ, ਕਹਿੰਦੇ ਕਿਸੇ ਦੀ ਜੇਬ ਚੋਂ ਪੈਸਾ ਕਢਾਉਣਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਔਖਾ ਕੰਮ ਹੈ। ਉਹਨਾਂ ਨੇ ਫਿਰ ਵਿਸ਼ਵਾਸ ਤੁਹਾਡੇ ਤੇ ਕਿਵੇਂ ਬਣਵਾਇਆ ਜਾਂ ਤੁਹਾਨੂੰ ਉਹਨਾਂ ਤੇ ਵਿਸ਼ਵਾਸ ਕਿਵੇਂ ਹੋ ਗਿਆ ਸੀਗਾ ਜੀ?
ਵਿਸ਼ਵਾਸ ਢਿੱਲੋਂ ਸਾਹਿਬ ਇਕੱਲੇ ਇੱਕ ਬੰਦੇ ਦਾ ਨਹੀਂ ਸੀ, ਪੂਰੇ ਸ਼ਹਿਰ ਦਾ ਸੀ। ਵਿਸ਼ਵਾਸ ਉਹਦੇ ਪੱਚੀਆਂ ਸਾਲਾਂ ਦਾ ਸੀ। ਪੱਚੀਆਂ ਸਾਲਾਂ ਦੇ ਵਿੱਚ ਉਹਨੇ ਪਤਾ ਨਹੀਂ ਕਿੰਨੇ ਸੌ ਉਸ ਬੰਦੇ ਨੇ ਆਪਣੇ ਕਮੇਟੀਆਂ ਦੇ ਗਰੁੱਪ ਚਲਾਏ। ਹੁਣ ਲੋਕਾਂ ਦਾ ਸਾਰਿਆ ਹੋਵੇ। ਔਰ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਦੋਸਤੋ, ਕਹਿੰਦੇ ਹੁੰਦੇ ਆ ਵੀ ਇਨਸਾਨ ਠੀਕ ਆ, ਸਾਡਾ ਸਾਰਾ ਕੁਝ ਲੁੱਟ ਗਿਆ। ਮੈਂ ਆਪਣੀ ਓਪੀਨੀਅਨ ਜੇ ਮੈਂ ਦਵਾਂ, ਇੱਕ ਵਾਰ ਉਸ ਇਨਸਾਨ ਨੇ ਮੇਰੀ ਉਸ ਵੇਲੇ ਮਦਦ ਕੀਤੀ ਸੀ ਜਿਸ ਵੇਲੇ ਸ਼ਾਇਦ ਰੱਬ ਵੀ ਮੇਰੇ ਤੋਂ ਰੁੱਸਿਆ ਹੋਇਆ ਸੀ। ਉਸ ਵਿਸ਼ਵਾਸ ਤੇ ਲੈ ਕੇ ਯਾਰ ਆਹ ਦੇਖੋ ਸਾਡੀ ਕਿਸਮਤ ਖੜ ਗਈ ਤੇ ਅਸੀਂ ਉਸ ਬੰਦੇ ਤੇ ਵਿਸ਼ਵਾਸ ਕਰਕੇ ਆਪਣਾ ਸਾਰਾ ਕੁਝ ਉਹਦੀ ਝੋਲੀ ਪਾਤਾ, ਜਿਹੜਾ ਅੱਜ ਉਹ ਲੁੱਟ ਕੇ ਫਰਾਰ ਹੋ ਗਿਆ।
ਕਮੇਟੀਆਂ ਪਾਉਣ ਨੂੰ ਲੈ ਕੇ ਤੌਬਾ ਕਰ ਗਏ ਹੋ ਤੁਸੀਂ ਜੀ?
ਮੈਂ ਕਹਿੰਦਾ ਜੀ ਦੁਨੀਆ ਦੇ ਸਭ ਤੋਂ ਖਤਰਨਾਕ ਬੰਦੇ ਨਾਲ ਕਲੇਸ਼ ਪਾ ਲਿਓ, ਕਮੇਟੀਆਂ ਨਾ ਪਾਈਓ। ਇਹ ਮੇਰੀ ਹਰਪ੍ਰੀਤ ਸਿੰਘ ਸੋਨੂ ਸ਼ਹਿਰ ਫਗਵਾੜਾ ਤੋਂ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਆ। ਪਰ ਲੇਕਿਨ ਅਸੀਂ ਯਾਰ ਮਹਾਨ ਬੇਵਕੂਫ ਬੰਦੇ ਆ। ਮੈਂ ਆਪਣੇ ਆਪ ਤੋਂ ਸ਼ੁਰੂ ਕਰਦਾ, ਲੋਕ ਮੇਰੇ ਤੇ ਇੰਨੀਆਂ ਉਂਗਲਾਂ ਉਠਾਉਂਦੇ ਨੇ, ਸੋਨੂ ਤੂੰ ਸਾਰੇ ਫਗਵਾੜੇ ਸ਼ਹਿਰ ਦੇ ਮਸਲੇ ਹੱਲ ਕਰਾਉਣ ਵਾਲਾ। ਉਹ ਮੇਰਾ ਸਕਾ ਵੱਡਾ ਭਰਾ ਜਿਹੜਾ ਸ਼ਹਿਰ ਦਾ ਮਿਊਨਿਸਪਲ ਕਾਉਂਸਲਰ ਆ, ਉਹ ਕਹਿੰਦਾ ਯਾਰ ਤੇਰੇ ਤੇ ਮੈਂ ਕਿੱਦਾਂ ਯਕੀਨ ਕਰਾਂ? ਢਿੱਲੋਂ ਸਾਹਿਬ ਮੈਂ ਸਾਰੇ ਸ਼ਹਿਰ ਦੇ, ਮੇਰਾ ਓਪੀਨੀਅਨ ਮੇਰਾ ਲਓ ਲੋਕਾਂ ਦੇ ਕੋਲੋਂ, ਮੈਂ ਲੋਕਾਂ ਦੇ ਦੁੱਖਾਂ ਸੁੱਖਾਂ ਦੇ ਵਿੱਚ ਖੜਨ ਵਾਲਾ ਇੱਕ ਸਮਾਜ ਸੇਵੀ ਆ। ਉਹ ਯਾਰ ਜੇ ਮੈਨੂੰ ਲੁੱਟ ਕੇ ਲੈ ਗਿਆ ਨਾ, ਤਾਂ ਮੈਂ ਕਹਿੰਦਾ ਮੇਰੇ ਤੋਂ ਵੱਡਾ, ਮੈਂ ਕਹਿੰਦਾ ਬੁਜ਼ਦਿਲ ਕੋਈ ਨਹੀਂ। ਮੈਂ ਫੇਰ ਕਹਿੰਦਾ ਜ਼ਿੰਦਗੀ 'ਚ ਵੱਡੇ ਤੋਂ ਵੱਡੇ ਬੰਦੇ ਨਾਲ ਕਲੇਸ਼ ਪਾ ਲਿਓ, ਜ਼ਿੰਦਗੀ 'ਚ ਕਮੇਟੀਆਂ ਨਾ ਪਾਇਓ ਯਾਰ, ਭੁੱਖੇ ਮਰ ਜਿਓ। ਮੈਂ ਕਹਿੰਦਾ ਭੁੱਖੇ ਮਰ ਜਿਓ, ਕਮੇਟੀਆਂ ਨਾ ਪਾਈਓ। ਪਤਾ ਨਹੀਂ ਕਿਹੜਾ ਰੱਬ ਦਾ ਨਾਂ ਲੈ ਕੇ ਤੁਹਾਨੂੰ ਕਮੇਟੀਆਂ ਦੇ ਸਿਲਸਿਲੇ 'ਚ ਲੁੱਟ ਕੇ ਲੈ ਜਾਵੇ।
ਤੁਹਾਡਾ ਕਿੰਨੇ ਲੱਖ ਦਾ ਘਾਟਾ ਹੋਇਆ ਜੀ?
ਮੇਰਾ ਸਾਢੇ ਅੱਠ ਲੱਖ ਦਾ।
ਸਾਢੇ ਅੱਠ ਲੱਖ ਦਾ ਜਦੋਂ ਘਾਟਾ ਹੁੰਦਾ ਹੈ, ਜ਼ਿਹਨ ਦੇ ਵਿੱਚ ਖਿਆਲ ਕੀ ਹੁੰਦਾ, ਮਨ ਦੁਖੀ ਕਿੰਨਾ ਕੁ ਹੁੰਦਾ ਜੀ?
ਜ਼ਿਹਨ ਦੇ ਵਿੱਚ ਖਿਆਲ ਇਹ ਹੁੰਦਾ ਵੀ ਸਾਡੇ ਤੋਂ ਤਾਂ ਬੇਵਕੂਫ ਕੋਈ ਬੰਦਾ ਹੀ ਨਹੀਂ। ਮੈਂ ਬੜਾ ਸਿਆਣਾ ਆਪਣੇ ਆਪ ਨੂੰ ਸਮਝਦਾ ਸੀ। ਸਿਆਣਾ ਇਸ ਕਰਕੇ ਨਹੀਂ ਵੀ ਮੈਂ ਪੈਸੇ ਵਧਾਉਣੇ ਸੀ, ਸਿਆਣਾ ਇਸ ਕਰਕੇ ਸਮਝਦਾ ਇਸ ਬੰਦੇ ਨੇ ਮੇਰੀ ਦੁੱਖ ਦੇ ਵਿੱਚ ਮਦਦ ਕੀਤੀ, ਚੱਲ ਯਾਰ ਇਸ ਬੰਦੇ ਤੇ ਵਿਸ਼ਵਾਸ ਆ, ਇਹ ਬੰਦੇ ਦੇ ਨਾਲ ਆਪਾਂ ਜੁੜੇ ਰਹੀਏ, ਇਹ ਬੰਦਾ ਲੋੜ ਦੇ ਵੇਲੇ ਸਾਡੀ ਲੋੜ ਸਾਡੀ ਲੋੜ ਤੋਂ ਪਹਿਲਾਂ ਸਾਰਦਾ ਹੈ। ਉਸ ਵਿਸ਼ਵਾਸ ਵਿੱਚ ਸਾਰਾ ਫਗਵਾੜਾ ਲੁੱਟਿਆ। ਇੱਕ ਜਿਹੜਾ ਬ੍ਰਦਰ ਬੰਦਾ ਸਿਨੇਮਾ ਰੋਡ ਤੇ ਫੜੀ ਲਾਉਂਦਾ, ਦੋ ਬੰਦੇ ਵਿਚਾਰੇ ਸਿਨੇਮਾ ਰੋਡ ਤੇ ਫੜੀ ਲਾਉਂਦੇ, ਉਹਨਾਂ ਨੇ ਸਾਰੀ ਉਮਰ ਦੀ ਕਮਾਈ, ਮਤਲਬ ਉਹਨਾਂ ਨੇ ਤਕਰੀਬਨ ਤੇਰਾਂ ਲੱਖ ਰੁਪਈਆ ਉਹਨਾਂ ਭਰਾਵਾਂ ਦਾ, ਇਸ ਬੰਦੇ ਦਾ ਕਹਿੰਦਾ ਕਈ ਤਾਂ ਬੰਦੇ ਮੋਹਰੇ ਵੀ ਨਹੀਂ ਆਉਂਦੇ। ਫਿਰ ਕੱਲ੍ਹ ਨੂੰ ਅਸੀਂ ਅਮਾਉਂਟਾਂ ਦੀ ਆਪਣੀ।